ਬਹੁਤ ਸਾਰੇ ਹਸਪੀਟਲਾਂ ਜਾ ਕੇ ਦੇਖੋ, ਕਿਸੇ ਦਾ ਨੱਕ ਕੱਟਿਆ ਹੋਇਆ ਹੈ, ਕਿਸੇ ਦੀਆਂ ਅੱਖਾਂ ਤੇ। ਉਹ ਰੁਕ ਗਿਆ, ਬ੍ਰੇਕ ਲੱਗ ਗਈ, ਉਹਨੇ ਵੱਜ ਜਾਣਾ ਸੀ। ਪਿੱਛੋਂ ਦੂਸਰੀ ਕਾਰ ਆਈ ਰਹੀ ਸੀ, ਉਹਨੇ ਜ਼ੋਰ ਨਾਲ, ਇੰਨੀ ਜ਼ੋਰ ਨਾਲ ਉਹਦੀ ਡੋਰ ਖਿੱਚੀ ਗਈ ਕਿ ਉਹਦੀ ਗਰਦਨ ਜਿਹੜੀ ਸਪੌਟ ਤੇ ਕੱਟੀ ਗਈ। ਮਾਨਯੋਗ ਕਮਿਸ਼ਨਰ ਸਾਹਿਬ, ਮੈਡਮ ਡੀਸੀ ਸਾਕਸ਼ੀ ਸਾਹਨੀ ਜੀ ਬਹੁਤ ਵੱਡੇ ਉਪਰਾਲੇ ਕਰ ਰਹੇ ਨੇ ਕਿ ਕਮ ਸੇ ਕਮ ਸਾਡੇ ਦੇਖਿਆ ਕਦੇ ਚਿੜੀਆਂ ਹੁੰਦੀਆਂ ਸੀ, ਹੁਣ ਚਿੜੀ ਦੇਖੀ ਕਦੇ ਕਿਸੇ ਨੇ? ਨਹੀਂ ਹੈ। ਸਾਡੇ ਵਾਤਾਵਰਨ ਤੇ ਇੰਨਾ ਦੂਸ਼ਿਤ ਹੋ ਗਿਆ ਹੈ ਕਿ ਚਿੜੀਆਂ ਜਿਹੜੀਆਂ ਨੇ, ਉਹਨਾਂ ਦੀ ਜਨਰੇਸ਼ਨ ਹੀ ਬੰਦ ਹੋ ਗਈ। ਉਸ ਤੋਂ ਬਾਅਦ
ਸਾਲਾਂ ਤੋਂ ਮੇਰੀ ਸ਼ਕਲ ਵੇਖ ਰਹੇ ਆ। 5 ਸਾਲਾਂ ਤੋਂ ਇਹਨਾਂ ਨੂੰ ਮੈਂ ਪਿਆਰ ਨਾਲ ਵੀ, ਗੁੱਸੇ ਨਾਲ ਵੀ ਸਮਝਾ ਕੇ ਜਾਣਾ ਔਰ ਐਡੀਸ਼ਨ ਕਰ ਰਿਹਾ ਸਰ ਦੀ ਗੱਲ ਦੇ ਵਿੱਚ ਕਿ ਜਿਹੜਾ ਬੱਚਾ ਇੰਡੀਅਨ ਡੋਰ ਦੇ ਨਾਲ ਲੋਹੜੀ ਵਾਲੇ ਦਿਨ ਦੀ ਮੈਨੂੰ ਉਡਾਉਂਦਿਆਂ ਦੀ ਫੋਟੋ ਭੇਜੇਗਾ, ਉਹ ਸਪੈਸ਼ਲ ਇਨਾਮ ਦਾ ਹੱਕਦਾਰ ਹੋਏਗਾ। ਠੀਕ ਹੈ? ਗੱਲ ਜਾਣਦਾ ਵਾਂ ਕਿ जो शुरू हुआ है वो खत्म भी होगा, जो शुरू हुआ है वो। ਜ਼ਿੰਦਗੀ ਇੱਕ ਕਿਰਾਏ ਦਾ ਘਰ ਹੈ। ਸਾਨੂੰ ਵੀ ਥੋੜਾ ਜਿਹਾ ਟਾਈਮ ਮਿਲਿਆ ਤੇ ਜੇ ਉਸ ਟਾਈਮ ਦੇ ਵਿੱਚ ਅਸੀਂ ਇਹ ਸੋਚ ਰੱਖਦੇ ਹਾਂ ਕਿ ਸਾਡੀ ਡੋਰ ਦੇ ਨਾਲ ਕਿਸੇ ਦਾ ਗਲਾ ਕੱਟਿਆ ਜਾਏਗਾ ਜਾਂ ਨਹੀਂ ਕੱਟਿਆ ਜਾਏਗਾ, ਹੱਥ ਕੱਟਿਆ ਜਾਏਗਾ ਜਾਂ ਨਹੀਂ ਕੱਟਿਆ ਜਾਏਗਾ, ਸਾਨੂੰ ਫਰਕ ਕੀ ਪੈਂਦਾ? ਅੱਜ ਕੱਲ ਤੁਸੀਂ ਬੱਚਿਆਂ ਨੇ ਗੁੱਡੀ ਉਡਾਉਣ ਤੋਂ ਬਾਅਦ ਉਹ ਡੋਰ ਵਾਪਸ ਨਹੀਂ ਖਿੱਚਦੇ ਤੁਸੀਂ। ਜੇ ਤੁਸੀਂ ਵਾਪਸ ਵੀ ਖਿੱਚ ਲਓ ਤੇ ਥੋੜਾ ਜਿਹਾ ਬਚਾਅ 1% ਹੋ ਸਕਦਾ, ਵੈਸੇ ਤਾਂ ਵੀ ਨਹੀਂ ਹੋਣਾ। ਪਰ ਜਦੋਂ ਤੁਸੀਂ ਤੋੜ ਕੇ ਛੱਡ ਦਿੰਦੇ ਹੋ, ਸਰ ਨੇ ਦੱਸਿਆ ਕਿ ਇੱਕ ਬੰਦੇ ਦੇ ਗਲੇ 'ਚ ਫਸੀ, ਕੱਢ ਸਕਦਾ ਸੀ, ਕੱਢਣ ਵਾਲਾ ਸੀ, ਥੋੜਾ ਜਿਹਾ ਕੱਟ ਵੱਜਾ, ਇੱਕ ਆਟੋ ਖਿੱਚ ਕੇ ਲੈ ਗਿਆ, ਉਹਦੀ ਗਰਦਨ ਕੱਟੀ ਗਈ। ਤਾਂ ਹੀ ਮੈਂ ਕਹਿੰਦਾ ਨਾ, ਕਿੰਨੀਆਂ ਕੁ ਕੱਟਣੀਆਂ ਗਰਦਨਾਂ ਹੋਰ, ਹੁਣ ਤੇ ਛੱਡ ਦਿਓ, ਹੁਣ ਤੇ ਛੱਡ ਦਿਓ। ਇੱਕ ਬੱਚੀ, ਸਰ ਮੈਂ ਦੱਸਣਾ ਚਾਹੁੰਦਾ ਵੀ ਉਹ ਕਪੂਰਥਲੇ ਦਾ ਵੀਰ ਹੈ, ਸਾਰਾ ਇਲਾਜ ਜਸ ਸੇਵਾ ਸੁਸਾਇਟੀ ਨੇ ਕਰਾਇਆ। ਹਾਲ ਵੇਖ ਲਓ ਤੁਸੀਂ, ਕੀ ਇਹ ਦੁਬਾਰਾ ਨਾਰਮਲ ਆਪਣੀ ਸ਼ਕਲ 'ਚ ਆ ਜਾਊਗਾ? ਗੁਰਦਿਆਲ ਸਿੰਘ ਇਹਦਾ ਨਾਮ। ਛੱਡ ਦਿਓ ਯਾਰ, ਤੁਸੀਂ ਇਨਸਾਨਾਂ ਤੋਂ ਨਫ਼ਰਤ ਕਰਦੇ ਹੋਵੋਗੇ ਬੱਚਿਓ ਸਾਰੇ। ਇਹ ਉੱਤੇ ਉੱਡ ਰਹੀਆਂ ਹੁਣੇ ਡਰੋਨ ਦੇ ਨਾਲ, ਚਾਈਨਾ ਡੋਰ ਹੀ ਹੈ। ਪੰਜਵਾਂ ਬੱਚਾ ਵੇਖੋ, ਉਹ ਵੀਰ ਜਿਹਦੇ ਗਲੇ ਤੇ ਚਿੱਟੀ ਪੱਟੀ ਹੈ। ਸਰ, ਨੈਕਸਟ ਡੇ ਉਹਦੀ ਫਲਾਈਟ ਸੀ ਲੰਡਨ ਦੀ। ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿਵੇਂ ਉਹਨੂੰ ਵੀਜ਼ਾ ਮਿਲਿਆ ਲੰਡਨ ਦਾ ਤੇ ਆਪਣੇ ਡੈਡੀ ਨਾਲ ਜਾ ਰਿਹਾ ਸੀ। ਕੱਲ ਵੀ ਡੀਸੀ ਸਾਹਿਬ ਨੂੰ ਮੈਂ ਉਹਨਾਂ ਦੇ ਫਾਦਰ ਵੀ ਮਿਲਾਏ ਸੀ ਤੇ 28 ਟਾਂਕੇ ਗਲੇ ਤੇ।
ਅਸੀਂ ਕੀ ਸੋਚ ਰਹੇ ਹਾਂ? ਤੁਹਾਡੇ ਨਾਲ ਮੀਟਿੰਗ ਕਰਨ ਦਾ ਇੱਕੋ ਹੀ ਪਰਪਸ ਆ, ਜੇ 100 ਦੇ ਵਿੱਚੋਂ, ਇਹ ਤੇ ਸਰ ਤੇ ਕਹਿੰਦੇ ਨਾ 1000, ਤੁਹਾਡੇ ਚੋਂ ਇੱਕ ਵੀ ਅੱਜ ਚਾਈਨਾ ਡੋਰ ਛੱਡ ਦੂਗਾ ਨਾ, ਮੈਂ ਕਹਾਂਗਾ ਇਹ ਕੈਂਪੇਨ ਸਕਸੈਸਫੁਲ ਹੈ। ਓਨਲੀ ਵਨ ਵੀ ਜੇ ਛੱਡ ਦੇਗਾ, ਜੇ ਤੁਸੀਂ ਵਰਤੋਗੇ, ਐਤਕੀਂ ਲੀਗਲ ਪ੍ਰੋਵੀਜ਼ਨਸ ਆ ਗਈਆਂ ਕਿ ਤੁਹਾਡੇ ਮੰਮੀ ਡੈਡੀ ਨੂੰ ਅੰਦਰ ਜਾਣਾ ਪਏਗਾ। ਕੱਲ੍ਹ ਤੁਹਾਡੇ ਏਰੀਆ 'ਚ ਡਰੋਨ ਉੱਡਿਆ ਸੀ? ਉੱਡਿਆ ਸੀ ਨਾ? ਇਹ ਰੋਜ਼ ਉੱਡਣਾ ਜੇ, ਰੋਜ਼ ਉੱਡਣਾ ਜੇ। ਮੈਨੂੰ ਇਨਫੋਰਮ ਕਰੋਗੇ ਨਾ ਜੇ ਕੋਈ ਉਹ 112 ਤੇ ਕਰੋ ਹੀ ਕਰੋਗੇ, ਮੇਰਾ ਵੀ ਨੰਬਰ ਸਾਰਿਆਂ ਕੋਲ ਹੈਗਾ ਨਾ, ਮੈਨੂੰ ਇਨਫੋਰਮ ਕਰੋਗੇ ਕੋਈ ਵੀ ਉਡਾਏਗਾ ਤੇ? Yes, yes sir. ਇਹ ਜਦੋਂ ਯੈਸ ਸਰ ਇਦਾਂ ਕਰ, will not use China door. China ਡੋਰ ਬੁਰੀ ਹੈ। ਚਾਈਨਾ ਡੋਰ ਬੁਰੀ ਹੈ। ਕੱਟਦੀ ਐਵੇਂ ਜਿਵੇਂ ਛੁਰੀ ਹੈ। ਕੱਟਦੀ ਐਵੇਂ ਜਿਵੇਂ ਛੁਰੀ ਹੈ। ਚਾਈਨਾ ਡੋਰ ਬੁਰੀ ਹੈ। ਸੋ ਮੈਂ ਬੇਨਤੀ, ਇਹ ਮੈਂ ਨਾ 2 ਸਾਲ ਹੋ ਗਏ ਲੋਹੜੀ ਤੇ ਲਿਖਿਆ, ਪਰ ਅਫਸੋਸ ਦੀ ਗੱਲ ਹੈ ਕਿ ਮੈਂ ਇਹਨੂੰ ਅਜੇ ਤੱਕ ਡਿਲੀਟ ਨਹੀਂ ਕਰ ਪਾਇਆ, ਕਿਉਂਕਿ ਫੇਰ ਤੇ ਫੇਰ ਗਰਦਨਾਂ ਕੱਟੀਆਂ ਜਾ ਰਹੀਆਂ, ਹੱਥ ਕੱਟੇ ਜਾ ਰਹੇ ਆ। ਇੱਕ ਏਬਲਡ ਬੰਦਾ ਡਿਸੇਬਲਡ ਕਰ ਰਹੀ ਹੈ ਡੋਰ, ਔਰ ਕਿੰਨੀਆਂ ਕੁ ਕੱਟੀਆਂ ਜਾਣਗੀਆਂ ਗਰਦਨਾਂ ਹੋਰ? ਹੁਣ ਤੇ ਪਤੰਗ ਕੱਟੀ ਨਾ ਜਾਵੇ, ਸਮਝਦੇ ਇਹਦੇ ਚ ਟੌਰ। ਪਤੰਗ ਕੱਟੀ ਨਾ ਜਾਵੇ, ਸਮਝਦੇ ਇਹਦੇ ਚ ਟੌਰ। ਕਿਵੇਂ ਦਾ ਸਮਾਂ ਆ ਗਿਆ, ਕਿਵੇਂ ਦਾ ਚੱਲ ਰਿਹਾ ਦੌਰ। ਇਨਸਾਨ, ਪੰਛੀ, ਵਾਤਾਵਰਨ ਤੇ ਤਬਾਹ ਹੋ ਰਿਹਾ ਬਹੁਤ ਕੁਝ ਹੋਰ। ਇਨਸਾਨ, ਪੰਛੀ, ਵਾਤਾਵਰਨ ਤੇ ਤਬਾਹ ਹੋ ਰਿਹਾ ਬਹੁਤ ਕੁਝ ਹੋਰ। ਕੀ ਮਜ਼ਾ ਆਂਦਾ ਤੁਹਾਨੂੰ ਵਰਤ ਕੇ ਮੌਤ ਵਾਲੀ ਡੋਰ? ਕੋਈ ਆਂਦਾ ਮਜ਼ਾ? ਨਹੀਂ ਨਾ ਆਂਦਾ। ਕਹੋ ਨੋ ਸਰ। ਸਰਕਾਰ ਨੇ ਵੀ ਬੈਨ ਕੀਤੀ ਹੈ, ਸਰਕਾਰ ਨੇ ਵੀ ਬੈਨ ਕੀਤੀ ਹੈ, ਪਿਆ ਹਰ ਪਾਸੇ ਸ਼ੋਰ। ਫਿਰ ਵੀ ਪਤਾ ਨਹੀਂ ਕਿਉਂ ਬਣਦੀ ਤੇ ਕਿਵੇਂ ਵਿਕਦੀ ਮੌਤ ਵਾਲੀ ਡੋਰ। ਸਰਕਾਰ ਨੇ ਵੀ ਬੈਨ ਕੀਤੀ ਹੈ, ਪਿਆ ਹਰ ਪਾਸੇ ਸ਼ੋਰ, ਫਿਰ ਵੀ ਕਿਵੇਂ ਬਣਦੀ ਤੇ ਕਿਉਂ ਵਿਕਦੀ ਮੌਤ ਵਾਲੀ ਡੋਰ? ਪੁੱਛੋ ਉਹਨਾਂ ਪਰਿਵਾਰਾਂ ਤੋਂ, ਪੁੱਛੋ ਉਹਨਾਂ ਪਰਿਵਾਰਾਂ ਤੋਂ ਜਿਨ੍ਹਾਂ ਘਰ ਬਚਿਆ ਨਾ ਕਮਾਉਣ ਵਾਲਾ ਕੋਈ ਹੋਰ। ਪੁੱਛੋ ਉਹਨਾਂ ਪਰਿਵਾਰਾਂ ਤੋਂ ਜਿਨ੍ਹਾਂ ਘਰ ਬਚਿਆ ਨਾ ਕਮਾਉਣ ਵਾਲਾ ਕੋਈ ਹੋਰ। ਕਿਵੇਂ ਸਕੂਟਰ ਤੇ ਜਾ ਰਹੇ ਸੀ, ਕਿਵੇਂ ਸਕੂਟਰ ਤੇ ਜਾ ਰਹੇ ਸੀ ਤੇ ਕਾਲ ਬਣ ਕੇ ਆਈ ਮੌਤ ਵਾਲੀ ਡੋਰ। ਪੁੱਛੋ ਉਹਨਾਂ ਪਰਿਵਾਰਾਂ ਤੋਂ ਜਿਨ੍ਹਾਂ ਘਰ ਕਮਾਉਣ ਵਾਲਾ ਬਚਿਆ ਨਾ ਕੋਈ। ਸਕੂਟਰ ਤੇ ਜਾ ਰਹੇ ਸੀ, ਸਾਈਕਲ ਤੇ ਜਾ ਰਹੇ ਸੀ, ਐਕਟਿਵੇ ਤੇ ਜਾ ਰਹੇ ਸੀ, ਤੇ ਕਿਵੇਂ ਮੌਤ ਬਣ ਕੇ ਆਈ, ਕਾਲ ਬਣ ਕੇ ਆਈ ਮੌਤ ਵਾਲੀ।
ਮੈਂ ਸਹੁੰ ਖਾਨਾ, ਮੇਰੇ ਨਾਲ ਹੱਥ ਖੜਾ ਕਰ ਦੋ ਹੁਣ ਸਾਰੇ। ਮੈਂ ਸਹੁੰ ਖਾਨਾ, ਕਹੋ, ਕਦੀ ਨਹੀਂ ਵਰਤਾਂਗਾ ਮੌਤ ਵਾਲੀ ਡੋਰ। ਪੂਰੀ ਲਾਈਨ ਬੋਲ ਦੋ। ਮੈਂ ਸਹੁੰ ਖਾਨਾ, ਕਦੀ ਨਹੀਂ ਵਰਤਾਂਗਾ ਮੌਤ ਵਾਲੀ ਡੋਰ। But I alone cannot do it. I want, I want, ਉੱਚੀ ਸਾਰੀ, I want. ਇਧਰੋਂ ਵੀ ਸਾਰੇ ਜਣੇ, ਆਈ, ਸਾਰੇ ਮਗਰ ਵੀ, I want. So this is the idea.
ਉਹਨਾਂ ਦੀ ਟੀਮ ਵੱਲੋਂ ਔਰ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਕਿ ਇਹੋ ਜਿਹੀ ਇੱਕ ਮੁਹਿੰਮ ਛੇੜੀ ਹੈ ਕਿ ਜਿਹੜੇ ਆਮ ਅਸੀਂ ਕੀ ਕਰਦੇ ਹਾਂ ਕਿ ਅਸੀਂ ਮਨੁੱਖਤਾ ਦੀ ਜਾਨ ਬਚਾਉਣ ਵਾਸਤੇ ਅਸੀਂ ਕਿੰਨਾ ਕੁਝ ਕਰਦੇ ਹਾਂ। ਕੋਠੇ ਤੇ ਅਸੀਂ ਪਾਣੀ ਰੱਖਦੇ ਹਾਂ ਪੰਛੀਆਂ ਨੂੰ ਬਚਾਉਣ ਵਾਸਤੇ, ਉਹਨਾਂ ਨੂੰ ਪਿਆਸਾ ਨਹੀਂ ਦੇਖ ਸਕਦੇ, ਭੁੱਖਾ ਨਹੀਂ ਦੇਖ ਸਕਦੇ। ਬਾਹਰ ਦੀਆਂ ਫੋਰਨ ਕੰਟਰੀਆਂ ਵਿੱਚ ਕੀ ਹੈ ਕਿ ਜਿਹੜੇ ਪਸ਼ੂ ਪੰਛੀ ਹੈ, ਐਨੀਮਲ ਹੈ, ਉਹਨਾਂ ਵਾਸਤੇ ਬੈਰੀਕੇਡਿੰਗ ਕੀਤੀ ਗਈ ਹੈ ਕਿ ਇਹਨਾਂ ਦੀ ਜਿੱਥੇ ਸੁਰੱਖਿਆ ਵਾ, ਉੱਥੇ ਕੋਈ ਵੀ ਬੰਦਾ ਸ਼ਿਕਾਰ ਨਹੀਂ ਕਰ ਪਾਏਗਾ। ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਮੁੱਲ ਦੀ ਚਾਈਨਾ ਡੋਰ ਲੈ ਕੇ ਅਸੀਂ ਮਨੁੱਖਤਾ ਦਾ ਘਾਣ ਕਰ ਰਹੇ ਹਾਂ। ਕਿਤੇ ਨਾ ਕਿਤੇ ਅਸੀਂ ਸਾਰੇ ਇਸ ਵਿੱਚ ਦੋਸ਼ੀ ਹਾਂ ਕਿ ਅੱਜ ਸਾਡਾ ਬੱਚਾ ਸਾਡੇ ਅੱਗੇ ਜਿੱਦ ਕਰ ਰਿਹਾ ਕਿ ਪਾਪਾ, ਚਾਈਨਾ ਡੋਰ ਨਾਲ ਅਸੀਂ ਗੁੱਡੀ ਉਡਾਉਣੀ। ਪਰ ਤੁਸੀਂ ਇਹ ਦੇਖੋ, ਜਿਹੜਾ ਵੀ ਸਾਡੀ ਚਾਈਨਾ ਡੋਰ ਨਾਲ ਉਹਦਾ ਗਲਾ ਕੱਟਿਆ ਗਿਆ ਜਾਂ ਉਹਦੀ ਅੱਖ ਵਿੱਚ ਫਿਰ ਗਈ, ਉਹ ਕਿਸੇ ਦਾ ਤੇ ਬੱਚਾ ਹੋਏਗਾ, ਕਿਸੇ ਦਾ ਤੇ ਉਹ ਪਾਪਾ ਹੋਏਗਾ, ਕਿਸੇ ਦਾ ਬ੍ਰਦਰ ਤੇ ਹੋਏਗਾ, ਕਿਸੇ ਦਾ ਬੇਟਾ ਤੇ ਹੋਏਗਾ। ਜੇ ਉਹਨਾਂ ਪਰਿਵਾਰ ਨੂੰ ਇੰਨੀ ਬੁਰਾ ਮਹਿਸੂਸ ਹੋਏਗਾ ਕਿ ਅੱਜ ਸਾਡੇ ਪਾਪਾ ਦੀ ਗਰਦਨ ਕੱਟੀ ਗਈ, ਅੱਜ ਸਾਡੇ ਪਾਪਾ ਦੀ ਅੱਖ ਵਿੱਚ ਡੋਰ ਚੱਲ ਗਈ। ਜੇ ਇਹ ਤੁਸੀਂ ਆਪਣੇ ਆਪ ਤੇ ਮਹਿਸੂਸ ਕਰੋਗੇ ਨਾ, ਤੇ ਤੁਹਾਡੇ ਪਾਪਾ ਨਾਲ ਐਸਾ ਨਾ ਹੋਵੇ, ਤੁਹਾਡੇ ਬ੍ਰਦਰ ਨਾਲ ਐਸਾ ਨਾ ਹੋਵੇ, ਤੁਹਾਡੇ ਕਿਸੇ ਭੈਣ ਭਾਈ ਨਾਲ ਐਸਾ ਨਾ ਹੋਵੇ। ਤੇ ਮੇਰਾ ਖਿਆਲ ਹੈ ਕਿ ਤੁਸੀਂ ਅੱਜ ਜਿਹੜਾ ਸੈਮੀਨਾਰ ਲਗਾਉਣ ਦਾ ਮਕਸਦ ਹੈ, ਇਹ ਵੀ ਕਾਮਯਾਬ ਆ। ਇੱਥੇ ਨਾਅਰੇ ਨਹੀਂ ਲਗਾਉਣੇ। ਤੁਹਾਡੇ ਵਿੱਚੋਂ ਜਿਸ ਤਰ੍ਹਾਂ ਕਿ ਸਰ ਨੇ ਕਿਹਾ ਕਿ ਅਸੀਂ ਇੱਕ ਜਣਾ ਵੀ ਇਸ ਗੱਲ ਤੋਂ ਅੱਜ ਸਬਕ ਲੈ ਗਿਆ ਨਾ ਕਿ ਅਸੀਂ ਚਾਈਨਾ ਡੋਰ ਦੇ ਨਾਲ ਗੁੱਡੀ ਨਹੀਂ ਉਡਾਉਣੀ। ਜੇ ਦੇਖੋ NGOs ਆ ਕੇ ਸਾਡੇ ਐਨੀਮਲ ਨੂੰ ਸੰਭਾਲ ਰਹੀਆਂ, ਸਾਡੀ ਮਨੁੱਖਤਾ ਦੇ ਵਾਸਤੇ ਇੱਕ ਚਾਈਨਾ ਡੋਰ ਦੇ ਵਾਸਤੇ ਖਿਲਾਫ ਆਵਾਜ਼ ਉਠਾ ਰਹੀਆਂ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਇਕਜੁੱਟਤਾ ਦਿਖਾਈਏ, ਸਾਰੇ ਇਕੱਠੇ ਹੋ ਕੇ ਇਹਨੂੰ ਆਵਾਜ਼ ਮਾਰੀਏ, ਇਹਦੇ ਖਿਲਾਫ ਆਵਾਜ਼ ਉਠਾਈਏ, ਤਾਂ ਜੋ ਜਿਹੜਾ ਕਿਸੇ ਬੱਚੇ ਦਾ, ਜਿਸ ਤਰ੍ਹਾਂ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਬੱਚੀ ਸੀਗੀ ਆਪਣੇ ਪਾਪਾ
ਸਾਡੇ ਮਨਾਂ ਦੇ ਵਿੱਚ, ਖਾਸ ਕਰਕੇ ਸਾਡੇ ਪਰਿਵਾਰਾਂ ਦੇ ਵਿੱਚ ਇਹ ਗੱਲ ਜ਼ਰੂਰ ਚੱਲਦੀ ਹੈ ਕਿ ਜਿੰਨੇ ਵੀ ਮੁਲਾਜ਼ਮ ਹੋਏ ਸਿਫਾਰਸ਼ੀ ਭਰਤੀ ਹੋਏ ਨੇ। ਚੱਲਦੀ ਹੈ ਕਿ ਨਹੀਂ, ਦੱਸੋ?
ਅਸਲ 'ਚ ਬੇਟਾ, ਇਦਾਂ ਦੀ ਕੋਈ ਗੱਲ ਨਹੀਂ ਆ, ਇਹ ਤੁਹਾਡੀ ਕਾਬਲੀਅਤ ਆ। ਜੇ ਤੁਹਾਡੇ 'ਚ ਅੱਗੇ ਕਾਬਲੀਅਤ ਹੋਊਗੀ, ਤੁਸੀਂ ਜ਼ਰੂਰ ਅੱਗੇ ਆਓਗੇ। ਸਰਕਾਰ ਮੌਕਾ ਦਿੰਦੀ ਆ, ਕਿਤੇ ਕੋਈ ਪੈਸਾ ਨਹੀਂ ਲੱਗਦਾ। ਇਹ ਸਾਡੇ ਲੋਕਾਂ ਨੇ ਮੈਂਟੈਲਿਟੀ ਬਣਾ ਲਈ ਆ, ਥਿਊਰੀ ਬਣਾ ਲਈ ਆ ਕਿ ਇਹ ਪੈਸਾ ਚੱਲਦਾ, ਪਰ ਕਿਤੇ ਬੇਟਾ ਇਦਾਂ ਦੀ ਕੋਈ ਗੱਲ ਨਹੀਂ ਆ, ਪੈਸਾ ਕਿਤੇ ਨਹੀਂ ਚੱਲਦਾ। ਜੇ ਤੁਹਾਡੇ 'ਚ ਗੁਣ ਆ, ਪੜ੍ਹਾਈ ਦਾ ਗੁਣ ਆ, ਤੁਸੀਂ ਜ਼ਰੂਰ ਅੱਗੇ, ਸਰਕਾਰ ਤੁਹਾਨੂੰ ਬਹੁਤ ਮੌਕਾ ਦਿੰਦੀ ਆ। ਹੁਣ ਤੇ ਵੈਸੇ ਵੀ ਟੈਸਟ ਸਰਕਾਰ ਨੇ ਬੇਸਿਕਲੀ ਟੈਸਟ ਰੱਖਿਆ ਪੰਜਾਬ ਪੁਲਿਸ ਦਾ, ਔਰ ਜਿਹੜੇ ਵੀ ਬੱਚੇ 'ਚ ਕਾਬਲੀਅਤ ਆ, ਉਹ ਜ਼ਰੂਰ ਅੱਗੇ ਆਉਂਦਾ ਵਾ। ਅਸੀਂ, ਮੈਂ, ਮੇਰੀ ਵਾਈਫ ਔਰ ਦੋਨੋਂ ਅਸੀਂ ਪੰਜਾਬ ਪੁਲਿਸ 'ਚ ਨੇ, ਅਸੀਂ ਕਿਸੇ ਨੂੰ ਕੋਈ ਰੁਪਈਆ ਨਹੀਂ ਦਿੱਤਾ, ਅਸੀਂ ਡਾਇਰੈਕਟ ਭਰਤੀ ਹੋਏ ਹਾਂ। ਮੈਨੂੰ ਬੜੇ ਸਾਡੇ ਰਿਸ਼ਤੇਦਾਰ ਵੀ ਕਹਿੰਦੇ ਕਿ ਯਾਰ ਕਿੰਨੇ ਕਿੰਨੇ ਪੈਸੇ ਦਿੱਤੇ ਤੂੰ ਭਰਤੀ ਕਰਾਉਣ ਲੱਗਿਆ? ਮੈਂ ਕੋਈ ਪੈਸਾ ਨਹੀਂ ਦਿੱਤਾ, ਪਰਮਾਤਮਾ ਦੀ ਕਿਰਪਾ ਨਾਲ ਹੋਏ ਆ ਔਰ ਮਿਹਨਤ ਨਾਲ ਹੋਏ ਆ। ਸੋ ਬੇਟਾ, ਮਨ ਲਾ ਕੇ ਪੜ੍ਹੋ, ਆਪਣੀਆਂ ਜੋ ਵੀ ਤੁਹਾਡੇ ਏਮਸ ਨੇ, ਜੋ ਵੀ ਤੁਸੀਂ ਬਣਨਾ ਚਾਹੁੰਦੇ ਜੇ, ਉੱਤੇ ਫੋਕਸ ਰੱਖੋ। ਔਰ ਮੈਂ ਮੇਨ ਗੱਲ ਕਰਦਾ ਜੋ ਅੱਜ ਦਾ ਪ੍ਰੋਗਰਾਮ ਚੱਲ ਰਿਹਾ ਚਾਈਨਾ ਡੋਰ ਦਾ, ਉੱਤੇ ਆਪਾਂ ਦੋ ਲਾਈਨਾਂ ਲਿਖੀਆਂ।
Say no to happy Lohri ਕਹਿ ਦਿਓ, happy Lohri. So this is colorful Lohri just
ਸਾਡੀ ਵੀ।
ਪੰਜਾਬ ਪੁਲਿਸ ਕਮਿਸ਼ਨਰੇਟ ਡਿਪਾਰਟਮੈਂਟ, ਸਾਡੇ ਵੀਰ ਜੀ ਦਲਜੀਤ ਸਰ ਖੜੇ ਨੇ, ਐਜੂਕੇਸ਼ਨ ਸੈੱਲ ਹੈ ਇਹਨਾਂ ਕੋਲ, ਉਹਦੇ ਇੰਚਾਰਜ ਨੇ। ਉਹਦੇ ਨਾਲ ਸਾਂਝ ਕੇਂਦਰ ਤੇ ਜਸ ਸੇਵਾ ਸੁਸਾਇਟੀ ਵੱਲੋਂ ਅੱਜ ਸਭ ਤੋਂ ਵੱਡਾ ਸਹਿਯੋਗ ਜਿਹੜਾ ਅੰਮ੍ਰਿਤਸਰ ਪਬਲਿਕ ਸਕੂਲ ਨੇ ਦਿੱਤਾ, ਛੁੱਟੀ ਵਾਲੇ ਦਿਨ ਵੀ ਇੰਨੇ ਬੱਚੇ ਬੁਲਾਏ ਔਰ ਮੈਸੇਜ ਸੀ ਚਾਈਨਾ ਡੋਰ ਦੇ ਖਿਲਾਫ, ਕਿਸੇ ਦੀ ਗਰਦਨ ਨਾ ਕੱਟੀ ਜਾਵੇ, ਹੱਥ ਨਾ ਕੱਟੇ ਜਾਣ, ਵਾਤਾਵਰਨ ਲਈ, ਬਰਡਸ ਲਈ, ਐਨੀਮਲਸ ਲਈ, ਟ੍ਰੈਡੀਸ਼ਨਲ ਡੋਰ ਵੇਚਣ ਵਾਲਿਆਂ ਵਾਸਤੇ ਇੱਕ ਚਾਈਨਾ ਡੋਰ ਵਰਡ ਹੈ ਤੇ ਕਿੰਨੀਆਂ ਥਾਵਾਂ ਨੂੰ ਉਹ ਟਾਰਗੇਟ ਕਰਦੀ ਹੈ। ਔਰ ਬੇਨਤੀ ਕਬੂਲ ਕਰਿਓ ਕਿ ਬੱਚਿਆਂ ਨੂੰ ਤਾਂ ਅਸੀਂ ਮਨਾ ਲਿਆ, ਡੋਰਾਂ ਵੀ ਦੇ ਦਿੱਤੀਆਂ ਦੇਸੀ, ਪਰ ਬਣਾਉਣ ਵਾਲਿਆਂ ਨੂੰ ਨੱਥ ਪਾ ਲਓ।
ਤੁਸੀਂ ਬਣਾਉਣ ਵਾਲਿਆਂ ਨੂੰ ਨੱਥ ਨਹੀਂ ਪਾ ਰਹੀ ਐਡਮਿਨਿਸਟ੍ਰੇਸ਼ਨ। ਇਹ ਸਭ ਕੁਝ ਚੱਲਦਾ ਰਹੇਗਾ। ਅਸੀਂ ਹਮੇਸ਼ਾ ਤੁਹਾਡੀ ਮਦਦ ਲਈ ਹਾਜ਼ਰ ਹਾਂ। ਸਾਰਾ ਦਿਨ ਕਹੋਗੇ, 24 ਘੰਟੇ ਦੀ ਕੈਂਪੇਨ ਕਰ ਦਿਆਂਗੇ। ਪਰ ਸਵਾਲ ਇੱਕ ਕਈ ਲੋਕੀ ਪੁੱਛਦੇ, ਭਾਜੀ ਬਣਾਉਣ ਵਾਲਿਆਂ ਖਿਲਾਫ ਵੀ ਬੋਲੋ। ਤੇ ਸਾਨੂੰ ਪਤਾ ਉਹ ਜਲੰਧਰ, ਲੁਧਿਆਣੇ ਇਹੋ ਜਿਹੀਆਂ ਥਾਵਾਂ ਤੇ ਬਣ ਰਹੀ ਹੈ। ਉਹ ਫੈਕਟਰੀਆਂ ਜਿਹੜੀਆਂ ਨੇ, ਉਹਨਾਂ ਵਾਸਤੇ ਕੰਟਰੋਲ ਕਰੋ ਉਹਨਾਂ ਨੂੰ ਕਿ ਜਿਹੜੀ ਚੀਜ਼ ਜਿਸ ਪਰਪਸ ਲਈ ਬਣ ਰਹੀ ਹੈ, ਨਾ ਉਹਦੇ ਤੇ ਕਾਈਟ ਦਾ ਨਿਸ਼ਾਨ ਹੋਵੇ, ਨਾ ਇਸ ਫਾਰਮੈਟ 'ਚ ਆਵੇ। ਡੋਰ ਦੇ ਫਾਰਮੈਟ ਦੇ ਵਿੱਚ ਆ ਰਹੀ ਹੈ, ਉਹਨਾਂ ਨੂੰ ਗੁੰਝਲ ਦਿੱਤੇ ਜਾਣ, ਆਪੇ ਖੋਲਦੇ ਰਹਿਣ ਜੇ ਉਹਨਾਂ ਨੇ ਫਿਸ਼ਿੰਗ ਪਰਪਸ ਲਈ ਯੂਜ਼ ਕਰਨੇ ਆ, ਠੀਕ ਹੈ ਨਾ? ਤੇ ਅੱਜ ਅਸੀਂ ਸਾਰੇ ਖੁਸ਼ੀਆਂ ਮਨਾ ਰਹੇ ਹਾਂ, ਲੋਹੜੀ ਮਨਾਈ ਬੱਚਿਆਂ ਨਾਲ, ਗੀਤ ਗਾਏ, ਮੂੰਗਫਲੀਆਂ ਰੋੜੀਆਂ, ਗੁੱਡੀਆਂ, ਡੋਰਾਂ, 1000 ਗੋ ਡੋਰ ਬੱਚਿਆਂ ਨੂੰ ਵੰਡੀ ਹੈ ਔਰ ਬੜਾ ਮਜ਼ਾ ਆ ਰਿਹਾ।
ਇਹ ਜੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਉਹਨਾਂ ਦੀ ਸਪੋਰਟ ਨਾਲ, ਉਹਨਾਂ ਦੀ ਸਹਾਇਤਾ ਨਾਲ ਔਰ ਜਿਹੜੀ ਜਸਟ ਸੇਵਾ ਸੁਸਾਇਟੀ ਆ, ਜਿਹੜੇ ਕਿ ਬਹੁਤ ਵੱਡਾ ਉਪਰਾਲਾ, ਜਿਹੜੇ ਕਿ ਪਿਛਲੇ 5 ਸਾਲ ਤੋਂ ਇਹ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਉਹਨਾਂ ਉਲੀਕੀ ਹੋਈ ਆ, ਉਹਦੇ ਨਾਲ ਬੱਚਿਆਂ ਨੂੰ ਤਾਂ ਮਨਾ ਲਿਆ, ਕਿਤੇ ਨਾ ਕਿਤੇ ਪੇਰੈਂਟਸ ਨੂੰ ਮਨਾਉਣ ਦੀ ਲੋੜ ਹੈ। ਅੱਜ ਅਸੀਂ ਕਹਿੰਦੇ ਕਿ ਅਸੀਂ ਬੱਚੇ ਬਾਹਰ ਭੇਜਣੇ ਆ, ਅਸੀਂ ਬਾਹਰ ਪੜ੍ਹਾਉਣੇ ਆ, ਪਰ ਬੱਚਿਆਂ ਨੂੰ ਜੇ ਤੁਸੀਂ ਚਾਈਨਾ ਡੋਰ ਨਹੀਂ ਛੁਡਾ ਸਕੇ, ਤੁਸੀਂ ਬਾਹਰ ਵੀ ਨਹੀਂ ਪੜ੍ਹਾ ਸਕਦੇ। ਇਹ ਇੱਕ ਬਹੁਤ ਵਧੀਆ ਇੱਕ ਮੈਸੇਜ ਹੈ ਕਿ ਜੇ ਤੁਸੀਂ ਬੱਚਿਆਂ ਦੇ ਹੱਥਾਂ 'ਚ ਜੇ ਚਾਈਨਾ ਡੋਰ ਦੇ ਕੇ ਕਾਤਲ ਬਣਾ ਰਹੇ ਹੋ, ਤੇ ਇਹ ਜ਼ਰੂਰ ਇਹ ਮਤ ਦੇਖੋ ਵੀ ਉਹ ਅੱਖਾਂ ਸਾਹਮਣੇ ਤੁਹਾਡੇ ਉਹ ਕਤਲ ਨਹੀਂ ਹੋ ਰਿਹਾ। ਇਸ ਚਾਈਨਾ ਡੋਰ ਨੂੰ ਤੁਸੀਂ ਬੱਚਿਆਂ ਤੋਂ ਛੁਡਵਾਓ, ਬੱਚਿਆਂ ਨੂੰ ਸਮਝਾਓ, ਇਹ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਅੱਜ ਬਹੁਤ ਸਾਰੇ ਮਾਪੇ ਜਿਹੜੇ ਆ ਨਾ, ਉਹ ਮਜਬੂਰ ਨੇ, ਲੇਕਿਨ ਉਹਨਾਂ ਨੂੰ ਮਜਬੂਰੀ ਜੇ ਬੱਚਿਆਂ ਨੂੰ ਉਹਨਾਂ ਬੱਚਿਆਂ ਦੀਆਂ ਤਸਵੀਰਾਂ ਦਿਖਾਈਆਂ ਜਾਂ ਜਿਹਨਾਂ ਦੇ ਕੱਟੇ ਗਏ, ਜਿਨ੍ਹਾਂ ਦੀ ਡੈਥ ਹੋ ਗਈ ਆ ਔਰ ਜਿਹੜੇ ਅੱਜ ਬੈੱਡ ਦੇ ਉੱਪਰ ਪੈ ਗਏ ਆ, ਜੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ ਤੇ ਬੱਚੇ ਜਿਹੜੇ ਆ ਜਾਗਰੂਕ ਹੋ ਸਕਦੇ ਆ, ਪੇਰੈਂਟਸ ਵੀ ਇਸ ਪੱਖੋਂ ਜਿਹੜੇ ਹਟ ਸਕਦੇ ਆ। ਤੇ ਬਹੁਤ
ਜਿਸ ਤਰ੍ਹਾਂ ਜਸਟ ਸੇਵਾ ਸੁਸਾਇਟੀ ਕਾਫੀ ਲੰਬੇ ਟਾਈਮ ਤੋਂ ਇਹਦੇ ਲਈ ਸਟਰਗਲ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਡੋਰ ਬੰਦ ਹੋਣੀ ਚਾਹੀਦੀ ਹੈ। ਉਹ ਸੈਮੀਨਾਰ ਵੀ ਲਗਾ ਰਹੀ ਹੋ। ਤੁਹਾਡੇ ਵੱਲੋਂ ਵੀ ਅਸੀਂ ਦੇਖਦੇ ਹਾਂ ਕਿ ਡਰਾਈਵਿੰਗ ਵਾਸਤੇ ਐਜੂਕੇਸ਼ਨ ਸੈੱਲ ਵੱਲੋਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਾ ਜਾ ਕੇ ਜਾਗਰੂਕ ਕੀਤਾ ਜਾਂਦਾ। ਜਿਹੜੇ ਵੱਡੇ ਲੋਕ ਨੇ, ਜਿਹੜੇ ਇਸ ਚੀਜ਼ ਦੇ ਸਹੀ ਅਪਰਾਧੀ ਨੇ, ਜਿੱਥੋਂ ਬਣਦੀ ਹੈ, ਉਹਦੇ ਲਈ ਪ੍ਰਸ਼ਾਸਨ ਕੀ ਕਰ ਰਿਹਾ ਹੈ?
ਦੇਖੋ ਜੀ, ਸਾਡੇ ਪਹਿਲਾਂ ਤੇ ਜਿਸੋਂ ਇੱਕ ਜਾਂ ਦੋ ਡਰੋਨ ਚੱਲਦੇ ਸੀ ਸਾਡੀ ਸਿਟੀ ਵਿੱਚ। ਹੁਣ ਦੇਖੋ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਕ ਇੰਸਟਰਕਸ਼ਨਾਂ ਦੇ ਦਿੱਤੀਆਂ ਕਿ ਹਰੇਕ ਐਸਐਚਓ ਜਿਹੜੇ ਆ, ਉਹ ਆਪਣੇ ਆਪਣੇ ਇਲਾਕੇ 'ਚ ਇੱਕ ਜਾਂ ਦੋ ਡਰੋਨ ਚਲਾਉਣਗੇ। ਏਸੀਪੀ ਸਰ ਵੀ ਉਹ ਡਰੋਨ ਚਲਾਉਣਗੇ ਔਰ ਸਾਡੀਆਂ ਪ੍ਰਾਈਵੇਟ ਜਿਹੜੀਆਂ ਐਨਜੀਓ, ਜਿਸ ਤਰ੍ਹਾਂ ਕਿ ਜਸਟ ਸੇਵਾ ਸੁਸਾਇਟੀ ਨੇ ਵੀ ਇਹ ਸਾਨੂੰ ਦੋ ਡਰੋਨਾਂ ਦੀ ਜਿਹੜੀ ਸੇਵਾ ਜਿਹੜੀ ਉਪਲਬਧ ਕਰਾਈ ਆ। ਇਹ ਵੱਖੋ ਵੱਖਰੇ ਸ਼ਹਿਰਾਂ ਵਿੱਚ ਕਿਤੇ ਵੀ ਜਾ ਕੇ ਇਹ ਉਹ ਚੈਕਿੰਗ ਕਰ ਸਕਦੇ, ਜਿੱਥੇ ਵੀ ਕੋਈ ਡਰੋਨ ਆਪਣੇ ਗੁੱਡੀ ਉਡਾਉਂਦਾ ਪਾਇਆ ਗਿਆ, ਉਹਦੇ ਖਿਲਾਫ ਵੀ, ਵੇਚਣ ਵਾਲੇ ਖਿਲਾਫ ਵੀ। ਪਿੱਛੇ ਦੇਖਿਆ ਨਾ, ਡਰੋਨ ਦੇ ਨਾਲ ਹੀ ਪਹਿਲਾਂ ਬੱਚੇ ਫੜੇ, ਬੱਚਿਆਂ ਤੋਂ ਆਪਾਂ 1000 ਗੱਟੂ ਰਿਕਵਰ ਕੀਤਾ। ਉਹ ਇੱਕ ਛੋਟਾ ਜਿਹਾ ਉਪਰਾਲਾ ਵਾ, ਜਿਹੜਾ ਵੀ ਬੰਦਾ ਡੋਰ ਵੇਚਦਾ ਪਾਇਆ ਗਿਆ ਜਾਂ ਵੇਚਣ ਵਾਲਾ ਜਾਂ ਉਡਾਉਣ ਵਾਲਾ ਜਾਂ ਉਹਨੂੰ ਪਰਚੇਜ ਕਰਨ ਵਾਲਾ ਜਾਂ ਉਹਨੂੰ ਇਹ ਲਿਆ ਕੇ ਸਟੋਰ ਕਰਨ ਵਾਲਾ, ਸਾਰਿਆਂ ਦੇ ਖਿਲਾਫ ਕੇਸ ਰਜਿਸਟਰਡ ਹੋਏਗਾ।
ਜਿਵੇਂ ਸਰ ਹੁਣੇ ਇਹਨਾਂ ਨੇ ਸਰ ਨੇ ਗੱਲ ਕੀਤੀ ਕਿ ਜਿੱਥੋਂ ਕਿ ਪ੍ਰੋਡਕਸ਼ਨ ਹੁੰਦੀ ਹੈ, ਕਿਉਂ ਨਹੀਂ ਉੱਥੇ ਐਕਸ਼ਨ ਲਿਆ ਜਾਂਦਾ? ਇਹਦੇ ਬਾਰੇ ਸਰਕਾਰ ਦੇ ਤੁਸੀਂ ਕੀ ਅਫਸਰਾਂ ਨੂੰ ਬੇਨਤੀ ਕਰੋਗੇ?
ਵੇਖੋ ਜੀ, ਡੋਰ ਜਿਹੜੀ ਹੈ, ਚਾਈਨਾ ਡੋਰ ਜਿਹੜੀ ਹੈ, ਪਤੰਗ ਉਡਾਉਣ ਵਾਸਤੇ ਨਹੀਂ ਹੈਗੀ, ਲੇਕਿਨ ਜਿਸ ਪਰਪਸ ਵਾਸਤੇ ਯੂਜ਼ ਹੋ ਰਹੀ ਆ, ਕਿਤੇ ਨਾ ਕਿਤੇ ਉਹਨੂੰ ਲੋਕੀ ਜ਼ਿਆਦਾ ਮੰਗਵਾ ਕੇ ਉਹਦਾ ਮਿਸਯੂਜ਼ ਕਰ ਰਹੇ ਨੇ। ਤੇ ਇਹ ਤੇ ਉਹ ਵੱਡੀਆਂ ਸੰਸਥਾਵਾਂ ਜਿਹੜੀਆਂ, ਉਹ ਇਸ ਉਪਰਾਲਾ ਕਰਨ, ਇਹ ਹਿੰਮਤ ਮਾਰਨ ਤੇ ਅਸੀਂ ਜਿਹੜੀ ਇਹ ਡੋਰ ਆ, ਇਹਨੂੰ ਬੰਦ ਕਿਸ ਤਰ੍ਹਾਂ ਕਰਨਾ, ਇਹ ਤੇ ਬਹੁਤ ਵੱਡੇ ਟੇਬਲ ਤੇ ਬੈਠ ਕੇ ਇੱਕ ਡਿਸਕਸ ਹੋਣ ਵਾਲੀ ਆ ਕਿ ਇਹਨੂੰ ਰੋਕਿਆ ਕਿਸ ਤਰ੍ਹਾਂ ਜਾਵੇ।
ਸਰ, ਅੱਜ ਇਹਨਾਂ ਨੇ ਜਸਟ ਸੇਵਾ ਸੁਸਾਇਟੀ ਵੱਲੋਂ ਇੱਕ ਹੋਰ ਗੱਲ ਜਿਹੜੀ ਹੈ ਪੁਰਾਣੀ ਉਜਾਗਰ ਕੀਤੀ ਹੈ ਕਿ ਪਿਛਲੇ ਦਿਨੇ ਵੈਸਟ ਬੰਗਾਲ ਦੇ ਵਿੱਚ ਰੇਪ ਕੇਸ ਹੋਇਆ ਸੀਗਾ, ਉਸ ਨੂੰ ਹੀ ਲੈ ਕੇ ਉਹਨਾਂ ਨੇ ਗੱਲ ਕੀਤੀ ਕਿ ਦਾਮਨੀ ਕਾਂਡ ਇੱਕ ਹੋਇਆ ਸੀ ਦਿੱਲੀ ਦੇ ਵਿੱਚ, ਜਿਹੜਾ ਕਿ ਬੱਸ ਦੇ ਵਿੱਚ ਇੱਕ ਲੜਕੀ ਨਾਲ ਗੈਂਗ ਰੇਪ ਹੋਇਆ ਸੀਗਾ। ਉਸ ਤੋਂ ਬਾਅਦ ਕਿ ਸੁਪਰੀਮ ਕੋਰਟ ਵੱਲੋਂ, ਸਰਕਾਰ ਵੱਲੋਂ ਹਟਾਏ ਗਏ ਸੀਗੇ ਸਾਰੇ ਪਰਦੇ, ਫਿਲਮਾਂ ਹਟਾਈਆਂ ਗਈਆਂ ਸੀ। ਉਹ ਹੁਣ ਅੱਜ ਫਿਰ ਦੇਖਣ ਨੂੰ ਮਿਲਦੀਆਂ ਨੇ, ਜਿਹੜੀ ਕਿ ਹੁਣ ਸਰ ਨੇ ਗੱਲ ਕੀਤੀ ਹੈ, ਉਹਦੇ ਬਾਰੇ ਤੁਸੀਂ ਕੀ ਵੱਡੇ ਅਫਸਰਾਂ ਦੇ ਨੌਲੇਜ 'ਚ ਲਿਆਓਗੇ, ਸਰਕਾਰ ਦੀ ਨੌਲੇਜ 'ਚ ਲਿਆਓਗੇ?
ਇਹ ਆਲਰੇਡੀ ਸਾਡੇ ਕਮਿਸ਼ਨਰ ਸਾਹਿਬ ਦੇ ਇਹਨਾਂ ਜ਼ਿਹਨ ਵਿੱਚ ਆ ਲਿਆਂਦੀਆਂ ਚੀਜ਼ਾਂ, ਉਹ ਚੀਜ਼ਾਂ ਜਿਹੜੀਆਂ ਜੋ ਵੀ ਅਸੀਂ ਕਾਲੀਆਂ ਫਿਲਮਾਂ ਉੱਤੇ ਚਲਾਨ ਕੱਟੇ ਜਾ ਰਹੇ ਆ, ਜਿਹੜੇ ਕੋਈ ਵੀ ਰੂਲ ਫੋਲੋ ਨਹੀਂ ਕਰਦੇ, ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਖਿਲਾਫ ਕੇਸ ਰਜਿਸਟਰਡ ਹੋ ਸਕਦੇ ਆ। ਤੇ ਅਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਕਿ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ, ਉਹਨਾਂ ਨੇ ਬਹੁਤ ਵੱਡਾ ਇੱਕ ਮੁਹਿੰਮ ਛੇੜੀ ਆ ਕਿ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਵੀ ਰੂਲ ਨਹੀਂ ਅਪਣਾਉਂਦੇ, ਉਹਨਾਂ ਦੇ ਖਿਲਾਫ ਵੱਡੀ ਤੋਂ ਵੱਡੀ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ।
ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਅਸੀਂ ਤੇ ਇਹ ਕਰਦੇ ਹਾਂ ਕਿ ਜਿਹੜਾ ਲੋਹੜੀ ਦਾ ਤਿਉਹਾਰ ਆ, ਇਹ ਬੜਾ ਖੁਸ਼ੀਆਂ ਵਾਲਾ, ਲੋਕਾਂ ਦੇ ਨਾਲ ਮਿਲ ਜੁਲ ਕੇ ਇੱਕ ਮਿਠਾਸ ਦਾ ਤਿਉਹਾਰ ਆ। ਇਹਦੇ ਵਿੱਚ ਅਸੀਂ ਲੋਹੜੀਆਂ ਭੁੱਗੇ ਬਾਲ ਕੇ, ਖੁਸ਼ੀਆਂ ਦੇ ਭੁੱਗੇ ਬਾਲ ਕੇ, ਕਿਸੇ ਦੇ ਸਿਵੇ ਦਾ ਭੁੱਗਾ ਨਾ ਸੇਕਿਓ। ਜੇ ਤੁਸੀਂ ਭੁੱਗਾ ਸੇਕਣਾ ਤੇ ਆਪਣੀ ਲੋਹੜੀ ਦਾ ਖੁਸ਼ੀਆਂ ਦਾ ਭੁੱਗਾ ਸੇਕੋ। ਪਰ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਕਿ ਜਿਹੜੇ ਕਹਿੰਦੇ ਆ ਕਿ ਅਸੀਂ ਇਹ ਲੋਹੜੀ ਤਾਂ ਠੀਕ ਆ, ਅਗਲੀ ਲੋਹੜੀ ਜਿਹੜੀ ਬੜੀ ਸ਼ਾਂਤੀਪੂਰਨ ਸਕੂਨ ਨਾਲ ਮਨਾਵਾਂਗੇ।